ਅੱਜ ਸਾਡੀ ਨਵ ਚੇਤਨਾ ਬਾਡੀ ਦੀ ਐਨੂਅਲ ਮੀਟਿੰਗ। ਅਸੀਂ ਜਿੱਦਾਂ ਸਾਰੇ ਸਾਲ ਦੀਆਂ ਗਤੀਵਿਧੀਆਂ ਨੂੰ ਅਸੀਂ ਮੀਟਿੰਗ 'ਚ ਸਾਰੇ ਮੈਂਬਰਸ ਦੇ ਸਾਹਮਣੇ ਇੱਕ ਦੂਸਰੇ ਨੂੰ ਦੱਸਦੇ ਹਾਂ, ਪ੍ਰੋਗਰੈਸ ਦੱਸਦੇ ਹਾਂ ਸਾਰੇ ਸਾਲ ਦੀ, ਔਰ ਨਵ ਚੇਤਨਾ ਦਾ ਪ੍ਰੋਸਪੈਕਟਿਵ ਪਲਾਨ ਜਿਹੜਾ ਅਗਲੇ ਸਾਲ ਵਾਸਤੇ, ਉਹਦਾ ਕੈਲੰਡਰ ਰਿਲੀਜ਼ ਕਰਦੇ ਹਾਂ। ਅੱਜ ਕੈਲੰਡਰ ਰਿਲੀਜ਼ ਕੀਤਾ ਗਿਆ ਦੋ ਹਜ਼ਾਰ ਪੱਚੀ ਦਾ। ਉਹ ਸ਼ਡਿਊਲ ਜਿਸ ਤਰ੍ਹਾਂ ਸਾਡਾ ਪੀਰੀਓਡੀਕਲੀ ਕੀ ਕੀ ਅਸੀਂ ਕਿਹੜੇ ਕਿਹੜੇ ਇਵੈਂਟ ਕਰਾਉਣੇ ਹੈ। ਜਿੱਦਾਂ ਸਾਡੇ ਚਾਰ ਪੰਜ ਵਿੰਗ ਹੈ, ਆਪਣਾ ਚਾਈਲਡ ਲੇਬਰ 'ਤੇ ਹੈ, ਵੂਮਨ ਫਰਟੀਲਾਈਜ਼ਰ 'ਤੇ ਹੈ, ਚਾਈਲਡ ਐਜੂਕੇਸ਼ਨ 'ਤੇ ਹੈ, ਉਸ ਆਰਟਿਸਟ ਵਿੰਗ ਹੈ, ਸੀਨੀਅਰ ਸਿਟੀਜ਼ਨ ਵਿੰਗ ਹੈ। ਬੱਚਿਆਂ ਦੀ ਅਸੀਂ ਅਡੋਪਸ਼ਨ ਕਰਦੇ ਹਾਂ। ਮੇਨ ਸਾਡਾ ਜਿਹੜਾ ਹੈ ਕਿ ਜਿਹੜੇ ਸਿੰਗਲ ਚਾਈਲਡ ਹੈ, ਸਿੰਗਲ ਸਿੰਗਲ ਪੇਰੈਂਟ ਚਾਈਲਡ ਹੈ, ਉਹਨਾਂ ਨੂੰ ਅਸੀਂ ਅਡੋਪਟ ਕਰਦੇ ਹਾਂ। ਸਾਡੇ ਸੋਲਾਂ ਬੱਚਿਆਂ ਦੀ ਅਸੀਂ ਅ, ਪਰਵਰਿਸ਼ ਕਰ ਰਹੇ ਹਾਂ ਹੈਲਥ ਵੱਲੋਂ ਅਤੇ ਐਜੂਕੇਸ਼ਨ ਵੱਲੋਂ, ਟਿਲ ਜਦ ਤੱਕ ਉਹ ਪੜ੍ਹਨਾ ਚਾਹੁੰਦੇ ਆ। ਤੋ ਸੋਲਾਂ ਬੱਚੇ ਸਾਡੇ ਕੋਲ ਹੋ ਗਏ ਨੇ। ਅਗਲੇ ਸਾਲ ਸਾਡਾ ਟਾਰਗੇਟ ਹੋਰ ਹੈ, ਮੈਕਸੀਮਮ ਅਸੀਂ ਸੌ ਬੱਚਾ ਮਤਲਬ ਕਰਕੇ ਇਹਨਾਂ ਦੀ ਪਰਵਰਿਸ਼ ਕਰਨਾ ਚਾਹੁੰਦੇ ਹਾਂ, ਤਾਂ ਜੋ ਸੁਸਾਇਟੀ ਦੇ ਵਿੱਚ ਅ, ਜਿਹੜੇ ਬੱਚੇ ਪੈਸੇ ਵੱਲੋਂ ਨਹੀਂ ਪੜ੍ਹ ਸਕਦੇ, ਉਹਨਾਂ ਦੀ ਇਮਦਾਦ ਹੋ ਸਕੇ ਅਤੇ ਅਸੀਂ ਵੀ ਵਾਹਿਗੁਰੂ ਦੇ ਅੱਗੇ ਆਪਣਾ ਉਹ ਦਸ ਅ, ਕ- ਅਰਦਾਸ ਕਰ ਸਕੀਏ ਕਿ ਇਸ ਤਰ੍ਹਾਂ ਸਮਾਜ ਹੈ, ਇੱਕ ਦੂਸਰੇ 'ਤੇ ਨਿਰਭਰ ਹੈ, ਸਾਰੇ ਲੋਕ ਇੱਕ ਦੂਜੇ ਤੋਂ ਪ੍ਰੇਰਿਤ ਹੋ ਕੇ ਇਹ ਸਮਾਜ ਦੇ ਵਿੱਚ ਲੋੜਵੰਦਾਂ ਦੀ ਸੇਵਾ ਕਰਨ, ਅ, ਜੋ ਸਾਡਾ ਫਲਸਫਾ ਹੈ ਗੁਰੂਆਂ ਦਾ, ਪ- ਪੈਗੰਬਰਾਂ ਦਾ, ਪੀਰਾਂ ਦਾ, ਅਤੇ ਇਹੀ ਹੈ, ਵੰਡ ਕੇ ਛਕੀਏ ਅਤੇ ਵੰਡ ਕੇ ਹੀ ਆਪਾਂ ਆਪਣਾ ਸਾਰਾ ਕੁਛ ਜੀਵਨ 'ਚ ਆਪਣਾ ਸਫਲ ਕਰੀਏ।
ਅੱਜ ਇੱਧਰ ਦੀ ਜਿਹੜੀ ਮੀਟਿੰਗ ਹੋਈ ਹੈਗੀ ਹੈ, ਐਨੂਅਲ ਮੀਟਿੰਗ, ਉਹਦੇ 'ਚ ਸਾਰੇ ਆਏ ਆ। ਬਹੁਤ ਅੱਛਾ ਲੱਗਿਆ ਸਭ ਨੂੰ ਮਿਲ ਕੇ। ਸਾਲਾਨਾ ਸਾਡੀ ਇਹ ਵਾਲੀ ਮੀਟਿੰਗ ਹੁੰਦੀ ਹੈ। ਇਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੇ ਆਪਣਾ ਅ, ਕੰਮ ਦੇ ਅਕੋਰਡਿੰਗ, ਜਿਸ ਤਰ੍ਹਾਂ ਵੀ ਪੂਰਾ ਸਾਲ ਦਾ ਕੰਮ ਹੁੰਦਾ ਹੈ ਸਾਡਾ, ਉਹਦੇ ਅਕੋਰਡਿੰਗ ਅਸੀਂ ਡਿਊਟੀਆਂ ਵੰਡਦੇ ਹਾਂ, ਉਹਨਾਂ ਨੂੰ ਉਹਨਾਂ ਦੇ ਪਦਾਂ ਉੱਤੇ ਲੈ ਕੇ ਆਉਂਦੇ ਹਾਂ। ਅੱਜ ਵੀ ਅਸੀਂ ਉਹੀ ਕੀਤਾ ਹੈ। ਸਾਥ ਨਾਲ ਹੀ ਨਾਲ ਆਪਾਂ ਅੱਜ ਕੈਲੰਡਰ ਇੱਥੇ, ਜਿਹੜਾ ਨਵੇਂ ਸਾਲ ਦਾ ਕੈਲੰਡਰ ਹੈ ਸਾਡੇ ਨਵਚੇਤਨਾ ਵੱਲੋਂ, ਉਹ ਇੱਥੇ ਅ, ਦੱਸਿਆ ਗਿਆ ਹੈ। ਨਵਚੇਤਨਾ ਵੱਲੋਂ ਕੈਲੰਡਰ ਸ਼ੋਅ ਕੀਤਾ ਗਿਆ ਹੈ। ਅ, ਇੱਧਰ ਦੇ ਵਰਕ ਦਾ ਸਾਰਿਆਂ ਨੂੰ ਪਤਾ ਹੈ, ਨਵਚੇਤਨਾ ਕਿਸ ਤਰ੍ਹਾਂ ਕੰਮ ਕਰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਡੇ ਨਾਲ ਹੋਰ ਵੱਧ ਤੋਂ ਵੱਧ ਬੰਦੇ ਜੁੜਨ, ਔਰ ਜਿੰਨੇ ਬੰਦੇ ਸਾਡੇ ਨਾਲ ਜੁੜਨਗੇ, ਉਨੇ ਹੀ ਜਿਹੜਾ ਸਾਡਾ ਕਾਜ਼ ਅਸੀਂ ਲੈ ਕੇ ਆਉਂਦੇ ਹਾਂ, ਸਾ- ਬੱਚਿਆਂ ਨੂੰ ਸਪੈਸ਼ਲ ਸਿੱਖਿਆ ਦੇਣੀ, ਬੱਚਿਆਂ ਨੂੰ ਹੋਰ ਜ਼ਿਆਦਾ ਮੋਟੀਵੇਟ ਕਰਨਾ ਤਾਂ ਕਿ ਉਹ ਅੱਛੇ ਤੋਂ ਅੱਛੇ ਨੰਬਰ ਲੈ ਕੇ ਆਉਣ। ਔਰ ਨਾਲ ਹੀ ਨਾਲ ਅਸੀਂ ਬੱਚੇ ਅਡੋਪਟ ਕਰਦੇ ਹਾਂ। ਸਾਡਾ ਮੋਟਿਵ ਹੀ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੱਚੇ ਅਡੋਪਟ ਕਰੀਏ, ਤਾਂ ਕਿ ਬੱਚਿਆਂ ਦੀ ਐਜੂਕੇਸ਼ਨਸ ਦੇ ਵਿੱਚ, ਉਹਨਾਂ ਦੀ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਅਸੀਂ ਹੋਰ ਜ਼ਿਆਦਾ ਸਪੋਰਟ ਕਰੀਏ ਉਹਨਾਂ ਨੂੰ। ਸਾਡੀ ਟੀਮ ਇਹੀ ਸਪੋਰਟ ਕਰਦੀ ਹੈ। ਅਸੀਂ ਕੋਸ਼ਿਸ਼ ਕਰਦੀ ਹਾਂ ਕਿ ਔਰ ਵੀ ਬੰਦੇ ਸਾਡੇ ਨਾਲ ਜੁੜਨਗੇ, ਤਾਂ ਕਿ ਅ, ਸਾਡੇ ਇਸ ਅ, ਮੁਹਿੰਮ ਨੂੰ ਅੱਗੇ ਵਧਾਉਣਗੇ।
मेरा नाम डॉक्टर शिवानी भाटिया है, director, doctor Shivani skin aesthetic centre. मैं पिछले एक साल से नवचेतना से जुड़ी हूँ। इससे पहले भी मैं काफ़ी फिलेंथ्रोपिक इवेंट्स, एन जी ओ एक्टिविटीज़ में कार्यरत थी, लेकिन नवचेतना के साथ जुड़ के मैंने देखा है यहाँ पे जो काम होता है वो सेल्फलेस होता है। कोई आ, किसी तरह का कोई हिडन मोटिव नहीं होता, कोई प्रमोशंस, कोई कुछ। और बच्चों के लिए, कम्युनिटी के लिए लोग जो काम कर रहे हैं, सोशल स्टिग्मास को हटाने के लिए ये लोग काम कर रहे हैं, उससे मैं बहुत इंस्पायर्ड हूँ और मैं चाहती हूँ मैं नवचेतना का आगे भी पार्ट रहूँ और इनकी एक्टिविटीज़ जैसे ड्रग कम ड्रग कंपेन और गर्ल एजुकेशन, चाइल्ड लेबर जिस पे ये काम कर रहे हैं, मैं एक्टिवली पार्टिसिपेट करूँ। मैं इनके काम से बहुत खुश हूँ and I am proud to be part of Navchetna family. Thank you.
N G O जो काम कर रही है, अच्छा कर रही है।
बहुत अच्छा कर रही है और सबसे बड़ी बात ये है कि यहाँ कोई हिडन मोटिव नहीं है, सब सेल्फलेस काम करते हैं। सभी बहुत हाईली एजुकेटेड लोग जुड़े हुए हैं, डॉक्टर्स का विंग है, मैं एजुकेशनिस्ट जुड़े हुए हैं, डॉक्टर्स हैं और कम्युनिटीज़ के आर्टिस्ट हैं और सब अपनी तरफ से अपना एफर्ट्स डाल रहे हैं पूरा इस कम्युनिटी को, इस एन जी ओ को आगे बढ़ाने में।
ਗਈ ਹੈ, ਕਿੱਦਾਂ ਲੱਗ ਰਿਹਾ ਅੱਜ ਨਵੀਂ?
ਹਾਂਜੀ, ਬਹੁਤ ਅੱਛਾ ਲੱਗ ਰਿਹਾ। ਜਿਹੜੇ ਜਾਂ ਯੂਥ ਜਾਂ ਵਿੰਗ ਬਣਿਆ, ਉਹ ਅਸੀਂ ਮੈਂ ਇਹੀ ਕਵਾਂਗੀ ਕਿ ਜਦ ਬੱਚੇ ਤੋਂ ਹੀ ਉਹਨਾਂ ਨੂੰ ਅੱਛੀ ਮੋਟੀਵੇਸ਼ਨਲ ਇੱਥੇ ਮਿਲ ਰਿਹਾ ਸਾਰਾ ਕੁਝ, ਉਹ ਅੱਛਾ ਸੋਚਣਗੇ ਬੱਚੇ, ਆਪਣੇ ਹੋਰ ਫਰੈਂਡਸ ਨੂੰ ਸਾਡੇ ਨਾਲ ਜੋੜਨਗੇ। ਅਤੇ ਆਲਰੇਡੀ ਵਿੰਗਸ ਚੱਲ ਰਹੇ ਸੀ, ਉਹਦੇ ਨਾਲ ਬੱਚੇ ਵੀ ਚੱਲਣ ਤਾਂ ਇਹ ਤਾਂ ਸੋਨੇ 'ਤੇ ਸੁਹਾਗਾ ਵਾਲੀ ਗੱਲ ਹੋ ਗਈ। ਅਤੇ really I appreciate the team and I I am very proud to have a part of this team. Thank you very much.
ਅੱਛਾ, ਨਵੀਂ ਟੀਮ ਚੁਣੀ ਗਈ, कैसा लग रहा है अभी ਅੱਜ ਨਵੀਂ ਟੀਮ ਵੀ ਬਣਾਈ ਹੈ ਅੱਜ, ਕਿੱਦਾਂ ਲੱਗ ਰਿਹਾ?
ਹਾਂਜੀ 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 ਨਵੀਂ ਟੀਮ ਬਣਾਈ, ਬਹੁਤ ਅੱਛਾ ਲੱਗ ਰਿਹਾ ਕਿ ਬੱਚੇ ਵੀ ਇਹ ਪੋਜ਼ੀਟਿਵਲੀ ਪਾਸ ਪਾਰਟੀਸੀਪੇਟ ਕਰਨਗੇ ਔਰ ਉਸ ਤਰ੍ਹਾਂ ਹੀ ਸਾਡੀ ਟੀਮ ਦੇ ਮੈਂਬਰਸ ਵਧਣਗੇ, ਪੇਰੈਂਟਸ ਨੂੰ ਦੱਸਣਗੇ, ਆਪਣੇ ਫਰੈਂਡਸ ਨੂੰ ਦੱਸਣਗੇ ਅਤੇ ਨੈਚੁਰਲੀ ਸਾਡੀ ਟੀਮ ਜਿੰਨੀ ਵਧੇਗੀ, ਉਨੀ ਹੀ ਸਾਡੀ ਥੋੜ੍ਹੀ ਸਮਾਜ ਸੇਵਾ ਵਿੱਚ ਪਾਰਟੀਸਪੇਸ਼ਨ ਵਧੇਗੀ।